ਪੰਜਾਬ ਦਾ ਬਹੁ ਚਰਚਿਤ ਮੁੱਦਾ ਪਟਿਆਲਾ ਦੇ ਵਿੱਚ ਮਾਰਚ ਮਹੀਨੇ ਦੇ ਅੰਦਰ colonel pushpinder singh bath ਦੇ ਨਾਲ ਜੋ ਕਾਂਡ ਹੋਇਆ ਸੀ, ਜਿਸ ਦੇ ਵਿੱਚ ਪੁਲਿਸ ਇੰਸਪੈਕਟਰ ਸ਼ਾਮਲ ਸੀ, ਹੋਰ ਸਿਪਾਹੀ ਰੈਂਕ ਦੇ ਮੁਲਾਜ਼ਮ ਸ਼ਾਮਲ ਸੀ, ਪਰ ਖਾਸ ਕਰਕੇ ਚਾਰ ਇੰਸਪੈਕਟਰ ਨਿਸ਼ਾਨੇ ਉੱਤੇ ਆਏ, ਜਿਨ੍ਹਾਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। Inspector Roni Singh ਉਹਨਾਂ ਵਿੱਚੋਂ ਇੱਕ ਨੇ, ਜਿਨ੍ਹਾਂ ਨੇ ਵਾਰ-ਵਾਰ ਪਹੁੰਚ ਕੀਤੀ, ਅਦਾਲਤ ਦਾ ਦਰਵਾਜ਼ਾ ਖੜਕਾਇਆ, ਪਰ ਅੱਜ ਇੱਕ ਵੱਡਾ ਝਟਕਾ ਮਿਲਿਆ ਹੈ। ਕੱਲਾ inspector Roni Singh ਵੱਲੋਂ ਹੀ ਜਿਹੜੀ ਪਟੀਸ਼ਨ ਪਾਈ ਗਈ ਸੀ ਜ਼ਮਾਨਤ ਲੈਣ ਦੀ ਖਾਤਰ, ਪਰ ਉਹ ਡਿਸਮਿਸ ਕਰ ਦਿੱਤੀ ਹੈ ਮਾਣਯੋਗ ਅਦਾਲਤ ਨੇ। ਪਰ ਇਸ ਤੋਂ ਬਾਅਦ ਹੁਣ ਅਗਲਾ ਰਾਹ ਕੀ ਬਚਦਾ ਹੈ? ਕੀ inspector Roni Singh ਰਾਹਤ ਪਾਉਣ ਦੀ ਖਾਤਰ ਸੁਪਰੀਮ ਕੋਰਟ ਵੱਲ ਵੀ ਰੁਖ ਕਰਨਗੇ, ਜਾਂ ਫਿਰ ਹੁਣ ਮਾਣਯੋਗ ਹਾਈ ਕੋਰਟ ਦੇ ਝਟਕੇ ਤੋਂ ਬਾਅਦ ਉਹਨਾਂ ਦੀਆਂ ਮੁਸ਼ਕਲਾਂ ਵੱਧ ਜਾਣਗੀਆਂ? ਇਹ ਇਕੱਲਾ ਇੱਥੋਂ ਇਹ ਪਤਾ ਲੱਗਦਾ ਹੈ, ਇਸ਼ਾਰਾ ਮਿਲਦਾ ਹੈ ਅਦਾਲਤ ਨੇ ਕਿਉਂਕਿ ਪੂਰਾ ਵਿਸਥਾਰ ਦੇ ਨਾਲ ਮਸਲੇ ਨੂੰ ਵਿਚਾਰਿਆ, ਫਿਰ ਕਿਹਾ ਕਿ ਇਹਨਾਂ ਨੂੰ ਕਿਸੇ ਵੀ ਹਾਲਤ ਵਿੱਚ ਜਿਹੜਾ ਆ ਜ਼ਮਾਨਤ ਨਹੀਂ ਦਿੱਤੀ ਜਾ ਸਕਦੀ। ਇਸੇ ਕਰਕੇ ਉਹਨਾਂ ਦੀ ਜ਼ਮਾਨਤ ਅਰਜ਼ੀ ਨੂੰ ਡਿਸਮਿਸ ਕਰ ਦਿੱਤਾ ਗਿਆ, ਰੱਦ ਕਰ ਦਿੱਤਾ ਗਿਆ। ਹੁਣ ਇਸ ਮਾਮਲੇ ਦੇ ਵਿੱਚ ਪ੍ਰਤੀਕਿਰਿਆ ਦਿੰਦੇ ਹੋਏ Pushpinder Singh Bath ਕਰਨਲ ਨੇ, ਜਿਹੜੇ ਸਰਵਿੰਗ ਕਰਨਲ ਜਿਨ੍ਹਾਂ ਨਾਲ ਕੁੱਟਮਾਰ ਹੋਈ, ਉਹਨਾਂ ਦੇ ਬੇਟੇ ਅੰਗਦ ਸਿੰਘ ਨਾਲ ਕੁੱਟਮਾਰ ਹੋਈ, ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਦੇ ਵਿੱਚੋਂ ਇਸ ਕੇਸ ਦੀ ਪੈਰਵਾਈ ਕਰ ਰਹੇ ਨੇ, ਅਦਾਲਤਾਂ ਤੱਕ ਜਾ ਰਹੇ ਨੇ, ਮੀਡੀਆ ਦੇ ਮੁਖਾਤਬ ਹੋਏ, ਧਰਨਾ ਤੱਕ ਲਾਇਆ ਉਹਨਾਂ ਨੇ ਸਾਬਕਾ ਸੈਨਿਕ ਜਥੇਬੰਦੀ ਦੇ ਸਹਿਯੋਗ ਦੇ ਨਾਲ, ਉਹ ਨੇ ਮੈਡਮ jaswinder kaur bath। ਉਹਨਾਂ ਨੇ ਅੱਜ ਵੀ ਮੀਡੀਆ ਦੇ ਮੁਖਾਤਬ ਹੁੰਦਿਆਂ inspector Roni Singh ਨੂੰ ਜਦੋਂ ਝਟਕਾ ਮਿਲਿਆ, ਰੱਦ ਕੀਤੀ ਗਈ ਹੈ ਉਹਨਾਂ ਦੀ ਅਰਜ਼ੀ, ਉਸ ਤੋਂ ਬਾਅਦ ਉਹ ਕੀ ਬੋਲੇ ਨੇ, ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ। ਇਸ ਤੋਂ ਬਾਅਦ ਅੱਗੇ ਦੱਸਾਂਗੇ ਕਿ ਹੋਰ ਕੀ ਕੀ ਅੱਜ ਅਪਡੇਟ ਸਾਹਮਣੇ ਆਇਆ।
ਕੋਰਟ ਤੇ ਹੀ ਮਿਲਣਾ ਹੈ। ਅੱਜ ਅਨੂਪ ਚਿਤਕਾਰਾ ਸਾਹਿਬ ਨੇ ਬਹੁਤ ਅੱਛੇ ਆਰਡਰਸ ਕੱਢੇ, ਜਿਸ ਵਿੱਚ ਉਹਨਾਂ ਦੀ ਬੇਲ ਡਿਸਮਿਸ ਕੀਤੀ ਗਈ ਹੈ। ਆਰਡਰਸ ਤੇ ਤਿਰਵੰਜਾ ਨੰਬਰ ਪੈਰਾਗ੍ਰਾਫ ਪੜ੍ਹੋਗੇ ਤੇ ਤੁਸੀਂ ਦੇਖੋਗੇ, ਉਹਨਾਂ ਨੇ ਪੂਰੀ ਕਾਰਵਾਈ ਦੇਖਦੇ ਹੋਏ ਕਿਹਾ ਕਿ ਇਸ ਮਾਮਲੇ 'ਚ ਇਹਨਾਂ ਨੂੰ ਡਿਸ ਮਤਲਬ ਬੇਲ ਨਹੀਂ ਮਿਲਣੀ ਚਾਹੀਦੀ। ਹੋਰ ਇਹ ਬੇਲ ਸੀਗੀ ਰੋਨੀ ਵੱਲੋਂ। ਹੋਰ ਇੱਥੇ ਜਿਹੜੀ ਭੋਪਾ ਰਾਏ ਨੇ ਬੇਲ ਪਾਈ ਸੀ, ਉਹਨਾਂ ਨੇ ਵਿਡਰਾਅ ਕਰ ਲਿੱਤੀ ਗਈ ਸੀਗੀ। ਕਹਿੰਦੇ ਕਿ ਸਾਨੂੰ ਉੱਥੋਂ ਦੀ ਜਵਾਬ ਜਦੋਂ ਮਿਲੇਗਾ, ਫਿਰ ਅਸੀਂ ਬੇਲ ਵਾਪਸ ਪਾਵਾਂਗੇ। ਬਟ ਇੱਕ ਬੇਲ ਇਹਨਾਂ ਦੀ ਅੱਜ ਬਹੁਤ ਵੱਡੀ ਸਾਡੇ ਲਈ ਅਚੀਵਮੈਂਟ ਕਹਾਂਗੇ ਕਿ ਸਾਨੂੰ ਇਹ ਜਸਟਿਸ ਮਿਲਿਆ ਹੈ। ਅਜੇ ਤੱਕ ਸਾਨੂੰ ਕੋਰਟ ਤੋਂ ਹਰ ਵਾਰੀ ਜਸਟਿਸ ਮਿਲਿਆ, ਮਗਰ ਅਜੇ ਵੀ ਸਭ ਤੋਂ ਸ਼ਰਮ ਦੀ ਦੀ ਚੀਜ਼ ਇਹ ਹੈ ਕਿ ਅਗਰ Punjab police F I R ਤਿੰਨ ਸੌ ਸੱਤ ਦੀ ਧਾਰਾ ਲੱਗੀ ਹੋਈ ਹੈ, ਜਿਹੜੀ ਪੁਲਿਸ ਪਟਿਆਲੇ ਐਫ ਆਈ ਆਰ ਦਰਜ ਹੋਈ ਹੈ, ਤੇ ਕੀ ਪੰਜਾਬ ਪੁਲਿਸ ਦਾ ਬੇਸ਼ੱਕ ਕੋਈ ਯੂਟੀ ਤੇ ਤੇ ਇਨਵੈਸਟੀਗੇਸ਼ਨ ਸ਼ਿਫਟ ਹੋਈ ਹੈ ਨਾ, ਯੂਟੀ ਨੂੰ ਤੇ ਇਨਵੈਸਟੀਗੇਸ਼ਨ ਮਾਰਕ ਹੋਈ ਹੈ। ਜਿਸ ਬੰਦੇ ਤੇ ਉੱਪਰ ਤਿੰਨ ਸੌ ਸੱਤ ਦੇ ਪਰਚੇ ਲੱਗੇ ਹੋਣ, ਕਿ ਸੱਤਰ ਦਿਨ ਤੋਂ ਉਹ ਫਰਾਰ ਪੁਲਿਸ ਆਫੀਸਰ, ਕੀ ਪੁਲਿਸ ਮਹਿਕਮੇ ਨੂੰ ਇਹ ਪਤਾ ਨਹੀਂ ਹੈ ਕਿ ਉਹਨਾਂ ਦੇ ਚਾਰ ਅਫਸਰ ਕਿੱਥੇ ਹਨ? ਮਤਲਬ ਸੱਤਰ ਦਿਨ ਤੋਂ ਉਹਨਾਂ ਨੇ ਡਿਊਟੀ ਜੁਆਇਨ ਨਹੀਂ ਕੀਤੀ ਤੇ ਉਹਨਾਂ ਦੇ ਅਗੇਂਸਟ ਕੀ ਇਨਕੁਆਇਰੀ ਕੀਤੀ ਹੈ ਪੁਲਿਸ ਮਹਿਕਮੇ ਨੇ? ਮਤਲਬ ਚਾਰ ਪੁਲਿਸ ਅਫਸਰ ਜਿਹੜੇ ਪੰਜਾਬ ਦੇ ਗੁੰਡਾ ਜਿਹੜੇ ਕਹਿੰਦੇ ਨੇ ਇਨਕਾਊਂਟਰ ਸਪੈਸ਼ਲਿਸਟ ਹਨ, ਉਹ ਇਨਕਾਊਂਟਰ ਸਪੈਸ਼ਲਿਸਟ ਗੁੰਮੇ ਪਏ ਹਨ ਜੀ, ਭੱਜੇ ਪਏ ਹਨ, ਮਗਰ ਪੰਜਾਬ ਪੁਲਿਸ ਨੂੰ ਪਤਾ ਨਹੀਂ ਹੈ ਕਿੱਥੇ ਭੱਜੇ ਹੋਏ ਔਰ ਨਾ ਉਹਨਾਂ ਨੂੰ ਪਕੜਨ ਦੀ ਉਹ ਕੀਤੀ ਜਾ ਰਹੀ। ਉਹ ਪਟਿਆਲੇ ਫਿਰਦੇ ਨੇ, ਘੁੰਮਦੇ ਨੇ, ਆਰਾਮ ਨਾਲ ਐਸ਼ਾਂ ਕਰ ਰਹੇ ਨੇ, ਪਾਰਟੀਆਂ ਕਰ ਰਹੇ ਨੇ।
ਮੈਂ ਪੁੱਛੀ ਇਹ ਗੱਲ, ਉਹ ਕਹਿੰਦੇ ਜੀ ਸਾਡੇ ਕੋਲ ਕੋਈ ਅਥਾਰਟੀ ਨਹੀਂ ਹੈ ਉਹਨਾਂ ਨੂੰ ਪਕੜਨ ਦੀ, ਉਹ ਤੇ ਯੂਟੀ ਕਰੇਗੀ। ਮੈਂ ਉਹਨਾਂ ਨੂੰ ਇਹ ਕਹਿ ਕੇ ਆਈ ਹਾਂ ਕਿ ਯੂਟੀ ਤੇ ਤੇ ਇਨਵੈਸਟੀਗੇਸ਼ਨ ਆਰਡਰ ਹੋਈ ਹੈ, ਤੇ ਤੁਸੀਂ ਇਹ ਦੱਸੋ ਐਫ ਆਈ ਆਰ ਤੇ ਪਟਿਆਲੇ ਦੀ ਹੈ ਨਾ। ਅਗਰ ਜੀ ਪਟਿਆਲੇ ਐਫ ਆਈ ਆਰ ਹੋਈ ਹੈ ਜਿਹੜੀ, ਤੇ ਪਹਿਲੇ ਤੇ ਸਭ ਤੋਂ ਪਹਿਲੇ ਪਟਿਆਲੇ ਮਹਿਕਮੇ ਦਾ ਫਰਜ਼ ਬਣਦਾ ਉਹ ਚਾਰਾਂ ਨੂੰ ਫੜਨਾ ਕਿ ਜਿਹੜੀ ਤਿੰਨ ਸੌ ਸੱਤ ਦੀ ਧਾਰਾ ਲੱਗੀ ਹੋਈ ਹੈ। ਇੱਕ ਗੈਂਗ ਮਿਲ ਕੇ ਜਿਹੜਾ ਕੁੱਟਿਆ, ਤੁਹਾਨੂੰ ਮੈਂ ਵੀਡੀਓਜ਼ ਵੀ ਦਿਖਾਈ ਸੀ ਜਿੱਥੇ ਵੈਪਨ ਵੀ ਸੀਗੇ, ਜਿਹੜੇ ਯੂਨੀਫਾਰਮ ਬੰਦੇ ਵੀ ਸੀਗੇ, ਇਹ ਗੈਂਗ ਵਾਰ ਕੀਤੀ ਹੈ। ਹੋਰ ਤੁਸੀਂ ਦੇਖਿਆ ਹੀ ਹੈ ਮੰਡੋਰ ਵਾਲਾ ਕੇਸ ਵੀ ਜਿਹੜਾ ਹੋਇਆ।
ਤੁਸੀਂ ਖੁਦ ਸੁਣਿਆ ਕਿ Jaswinder Kaur Bath ਕਹਿ ਰਹੇ ਨੇ ਕਿ ਅਦਾਲਤ ਦੀ ਇਸ ਕਾਰਵਾਈ ਦੇ ਉੱਤੇ ਉਹਨਾਂ ਨੂੰ ਪੂਰੀ ਤਸੱਲੀ ਹੈ, ਪਰ ਨਾਲ ਹੀ ਉਹਨਾਂ ਨੇ ਸਵਾਲ ਚੁੱਕੇ ਨੇ ਪਟਿਆਲਾ ਪੁਲਿਸ ਦੇ ਉੱਤੇ ਕਿ ਉਦੋਂ ਤਤਕਾਲੀ ਐਸਐਸਪੀ, ਜਿਹੜੇ ਕਿ ਹੁਣ ਤਰੱਕੀ ਮਿਲ ਗਈ ਹੈ, ਡੀਆਈਜੀ ਬਣ ਗਏ ਆਈਪੀਐਸ ਡਾਕਟਰ ਨਾਨਕ ਸਿੰਘ, ਪਰ ਹੁਣ ਉੱਥੇ ਵਰੁਣ ਸ਼ਰਮਾ ਐਸਐਸਪੀ ਨੇ, ਉਹਨਾਂ ਨਾਲ ਮੁਲਾਕਾਤ ਵੀ ਕੀਤੀ ਗਈ ਔਰ ਇਹ ਵੀ ਜਾਣਕਾਰੀ ਮਿਲਦੀ ਹੈ, ਉਹ ਕਹਿੰਦੇ ਕਿ ਉਦੋਂ ਤਾਂ ਭਰੋਸਾ ਦਿੱਤਾ ਗਿਆ ਸੀ ਕਿ ਪੰਤਾਲੀ ਦਿਨਾਂ ਦੇ ਅੰਦਰ ਅੰਦਰ ਡਿਪਾਰਟਮੈਂਟਲ ਇਨਕੁਆਇਰੀ ਕਰਕੇ ਨਤੀਜੇ ਤੇ ਪਹੁੰਚਾਵਾਂਗੇ ਮਾਮਲਾ, ਪਰ ਪੰਤਾਲੀ ਦਿਨ ਛੱਡੋ, ਸੱਤਰ ਦਿਨ ਹੋ ਗਏ, ਕੁਝ ਨਹੀਂ ਬਣਿਆ। ਉਹ ਕਹਿੰਦੇ ਕਿ ਮੰਨਿਆ ਕਿ ਮਾਣਯੋਗ ਅਦਾਲਤ ਦੇ ਹੁਕਮਾਂ ਤੋਂ ਦੇ ਕਰਕੇ ਪੁਲਿਸ ਇੰਸਪੈਕਟਰਾਂ ਦੇ, ਅਧਿਕਾਰੀਆਂ ਦੇ, ਅਫਸਰਾਂ ਦੇ ਖਿਲਾਫ ਜਾਂਚ ਚੰਡੀਗੜ੍ਹ ਪੁਲਿਸ ਕਰ ਰਹੀ ਹੈ, ਚਾਰ ਮਹੀਨੇ ਦਾ ਸਮਾਂ ਵੱਧ ਕੀਤਾ ਗਿਆ, ਪਰ ਉਹ ਤਾਂ ਇੱਕ ਜਾਂਚ ਸ਼ਿਫਟ ਕੀਤੀ ਗਈ ਹੈ ਨਾ। ਕਾਰਵਾਈ ਕਰਨ ਨੂੰ ਲੈ ਕੇ ਧਾਰਾ ਜਿਹੜੀ ਤਿੰਨ ਸੌ ਸੱਤ ਦੇ ਤਹਿਤ, ਕਿਉਂਕਿ ਇੱਕ ਗੰਭੀਰ ਦੋਸ਼ ਲੱਗੇ ਨੇ ਔਰ ਸੀਸੀਟੀਵੀ ਫੁਟੇਜ ਵੀ ਹੈ, ਸਾਰੇ ਸਬੂਤ ਵੀ ਨੇ, ਤੇ ਗ੍ਰਿਫਤਾਰੀ ਕਿਉਂ ਨਹੀਂ? ਇਹ inspector rony singh ਮਾਮਲੇ ਦੇ ਵਿੱਚ ਵੀ ਜਦੋਂ ਪਟੀਸ਼ਨ ਪੈਂਦੀ ਹੈ, ਅਦਾਲਤ ਨੇ ਵੀ ਪੁੱਛਿਆ ਸੀ ਪੁਲਿਸ ਨੂੰ ਕਿ ਗ੍ਰਿਫਤਾਰੀ ਕਿਉਂ ਨਹੀਂ ਐਡੇ ਗੰਭੀਰ ਮਾਮਲੇ ਵਿੱਚ ਕੀਤੀ ਗਈ ਉਹਨਾਂ ਦੀ, ਔਰ ਕੌਣ ਬਚਾ ਰਿਹਾ ਉਹਨਾਂ ਪੁਲਿਸ ਅਫਸਰਾਂ ਨੂੰ। ਔਰ ਇਹੀ ਜਿਹੜੇ ਸਵਾਲ ਚੁੱਕੇ ਨੇ Jaswinder Kaur Bath ਹੋਣਾ ਨੇ, ਉਹਨਾਂ ਨੇ ਆਖਿਆ ਕਿ ਅਸੀਂ ਐਸਐਸਪੀ ਨਾਲ ਮੁਲਾਕਾਤ ਵੀ ਕੀਤੀ ਹੈ, ਉਹਨਾਂ ਤੋਂ ਇਹ ਜਵਾਬ ਵੀ ਮੰਗਿਆ, ਪਰ ਹਾਲੇ ਤੱਕ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਹੋਈ, ਗ੍ਰਿਫਤਾਰੀ ਨਹੀਂ ਕੀਤੀ ਗਈ। ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ? ਉਹ ਕਹਿੰਦੇ ਕਿ ਠੀਕ ਹੈ, ਜਾਂਚ ਪੜਤਾਲ ਚੰਡੀਗੜ੍ਹ ਪੁਲਿਸ ਕਰ ਰਹੀ ਹੈ, ਪਰ ਹੇਠਲੇ ਪੱਧਰ ਦੇ ਉੱਤੇ ਗੰਭੀਰ ਮਾਮਲੇ ਵਿੱਚ ਗ੍ਰਿਫਤਾਰੀ ਕਿਉਂ ਨਹੀਂ? ਇਸ ਤਰ੍ਹਾਂ ਦੀਆਂ ਗੱਲਾਂ ਕਰਦਿਆਂ ਹੋਇਆਂ ਉਹਨਾਂ ਨੇ ਕਾਫੀ ਕੁਝ ਬਿਆਨ ਕੀਤਾ ਹੈ।
ਅੱਜ ਮੈਂ ਐਸਐਸਪੀ ਵਰੁਣ ਜੀ ਨਾਲ ਮੀਟਿੰਗ ਸੀਗੀ ਬਾਰਾਂ ਵਜੇ, ਉਹ ਨਾਭਾ ਗਏ ਹੋਏ ਸੀਗੇ ਤੇ ਫਿਰ ਉਹਨਾਂ ਨੇ ਸਾਨੂੰ ਸਾਢੇ ਤਿੰਨ ਵਜੇ ਦਾ ਟਾਈਮ ਦਿੱਤਾ ਸੀ ਤੇ ਮੈਂ ਉਹਨਾਂ ਨੂੰ ਮਿਲ ਕੇ ਆਈ ਹਾਂ। ਉਹ this was regarding departmental inquiry, ਜੋ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ, ਜਿਹੜੀ ਤੁਹਾਨੂੰ ਵੀ ਐਸਐਸਪੀ ਨਾਨਕ ਨੇ ਉਸਲੇ ਉਸ ਵੇਲੇ ਦੇ ਐਸਐਸਪੀ ਨਾਨਕ ਨੇ ਕਹੀ ਸੀਗੀ ਕਿ ਫੋਰਟੀ ਫਾਈਵ ਡੇਜ਼ ਦੇ ਅੰਦਰ ਉਹ ਖਤਮ ਕਰਨਗੇ, ਤੇ ਉਹ ਫੋਰਟੀ ਫਾਈਵ ਡੇਜ਼ ਦੇ ਅੱਜ ਸੱਤਰ ਦਿਨ ਹੋ ਗਏ ਨੇ, ਉਹ ਇਨਕੁਆਇਰੀ ਦਾ ਕੋਈ ਮੂੰਹ ਸਿਰ ਨਹੀਂ ਸੀਗਾ। ਆਪਾਂ ਦੋ ਕੁ ਹਫ਼ਤੇ ਤਿੰਨ ਹਫ਼ਤੇ ਪਹਿਲੇ ਵੀ ਗਏ ਸੀਗੇ ਉਹਨਾਂ ਨੂੰ ਪੁੱਛਣ ਲਈ ਤੇ ਉਹਨਾਂ ਨੇ ਕਿਹਾ ਜੀ ਡਿਪਾਰਟਮੈਂਟਲ ਇਨਕੁਆਇਰੀ ਚੱਲ ਰਹੀ ਹੈ ਜੀ, ਅੱਗੇ ਪੋਸਟਿੰਗ ਚਲੇ ਗਏ ਤੇ ਅਜੇ ਰੁਕੀ ਪਈ ਹੈ, ਤੇ ਸਾਨੂੰ ਕੋਈ ਇਨਫੋਰਮੇਸ਼ਨ ਮਿਲ ਨਹੀਂ ਰਹੀ ਸੀ ਇਨਕੁਆਇਰੀ ਦੀ। ਹੁਣ ਉਹ ਇਨਕੁਆਇਰੀ ਦੀ ਇਨਫੋਰਮੇਸ਼ਨ ਇੱਦਾਂ ਹੈ ਕਿ ਉਹ ਕਹਿੰਦੇ ਨੇ ਕਿ ਜੀ ਜਿਹੜੇ ਅੱਠ ਬੰਦੇ ਇੱਥੇ ਬਾਰਾਂ ਬੰਦਿਆਂ ਦੀ ਤੇ ਟੋਟਲ ਤੇਰਾਂ ਬੰਦੇ ਹੈਗੇ ਨੇ ਜਿਹੜੇ ਸਸਪੈਂਡ ਹੈਗੇ, ਉਹਨਾਂ ਵਿੱਚੋਂ ਜਿਹੜੇ ਅੱਠ ਬੰਦੇ ਪਟਿਆਲੇ ਪੋਸਟਡ ਹਨ, ਉਹਨਾਂ ਦੇ ਅਗੇਂਸਟ ਉਹਨਾਂ ਨੇ ਇਨਕੁਆਇਰੀ ਜਿਹੜੀ ਬੰਦ ਕਰ ਦਿੱਤੀ ਗਈ ਸੀਗੀ। ਜਿਹੜੀ ਐਸਐਸਪੀ ਸਰਨਜੀਤ ਮੈਡਮ ਹੈਗੇ, ਉਹਨਾਂ ਨੇ ਉਹ ਇਨਕੁਆਇਰੀ ਕਹਿ ਦਿੱਤੀ ਸੀਗੀ ਜੀ ਕੋਰਟ ਤੇ ਕੇਸ ਚੱਲੇਗਾ ਤੇ ਦੋਨੋਂ ਪਾਸੇ ਸਜ਼ਾ ਨਹੀਂ ਦੇਣਾ ਚਾਹੁੰਦੇ, ਡਿਪਾਰਟਮੈਂਟਲ ਇਨਕੁਆਇਰੀ ਬੰਦ ਕਰ ਦਿੱਤੀ ਸੀਗੀ ਤੇ ਉਹ ਵਰੁਣ ਜੀ ਨੇ ਅੱਜ ਓਪਨ ਕਰਾਈ ਹੈ। ਉਹ ਅੱਠ ਬੰਦਿਆਂ ਦੀ ਇਨਕੁਆਇਰੀ ਵਰੁਣ ਜੀ ਨੇ ਕਿਹਾ ਹੈ ਕਿ ਅਸੀਂ ਇੱਥੇ ਕਰਾਂਗੇ ਪਟਿਆਲੇ, ਹੋਰ ਉਹਨਾਂ ਨੂੰ ਸਜ਼ਾ ਦੇ ਦਿੱਤੀ ਜਾਏਗੀ। ਹੋਰ ਜਿਹੜੇ ਚਾਰ ਐਸ ਐਚ ਓ ਸੀਗੇ, ਉਹ ਜਿਹੜੇ ਜ਼ਿਲ੍ਹਿਆਂ 'ਚ ਪੋਸਟਡ ਹੈਗੇ, ਉਹ ਇਨਕੁਆਇਰੀ ਉਸ ਜ਼ਿਲ੍ਹਿਆਂ 'ਚ ਕਰਨ ਲਈ ਉਹਨਾਂ ਨੇ ਲੈਟਰ ਅੱਗੇ ਉਹਨਾਂ ਦੀ ਪੂਰੀ ਫਾਈਲ ਜਿਹੜੀ ਹੈ ਭੇਜ ਦਿੱਤੀ ਗਈ ਹੈ। ਤੇ ਜਿਹੜੀ ਉਹ ਫੋਰਟੀ ਫਾਈਵ ਡੇਜ਼ ਤੇ ਨਹੀਂ ਹੋਈ ਹੈ, ਉਹਨਾਂ ਨੇ ਵਰੁਣ ਜੀ ਨੇ ਸਾਨੂੰ ਉਮੀਦ ਦਿੱਤੀ ਹੈ ਕਿ ਇਹ ਇਨਕੁਆਇਰੀ ਹੰਡਰਡ ਪਰਸੈਂਟ ਹੋਏਗੀ। ਤੇ ਮੈਨੂੰ ਪੁਲਿਸ ਵੱਲੋਂ ਹੁਣੇ ਕੋਈ ਗਿਲਾ ਸ਼ਿਕਵਾ ਨਹੀਂ ਹੈ। ਉਹਨਾਂ ਨੇ ਇੱਕ ਜਿਹੜੀ ਕਹਿੰਦੇ ਮੈਂ ਹੁਣ ਆਇਆ ਤੇ ਮੈਨੂੰ ਉਹਨਾਂ ਨੂੰ ਵੀ ਕੁਝ ਟਾਈਮ ਦੇਣਾ ਪਏਗਾ, ਜੋ ਉਹਨਾਂ ਨੇ ਕਿਹਾ। ਦੇਖੋ, ਹਰ ਮੈਂ ਪਹਿਲੇ ਵੀ ਕਿਹਾ, ਹਰ ਇੱਕ ਪੁਲਿਸ ਖਰਾਬ ਨਹੀਂ ਹੈ। ਜਿਹੜੇ ਸਾਡੇ ਨਾਲ ਉਹ ਸਾਨੂੰ ਸਪੋਰਟ ਕਰ ਰਹੇ ਤੇ ਉਹਨਾਂ ਦੀ ਸਪੋਰਟ ਲਈ ਹਾਂ ਕਦੇ ਉਹਨਾਂ ਨੇ ਕਿਹਾ ਕਿ ਜਿਹੜੇ ਅੱਠ ਬੰਦੇ ਨੇ ਉਹਨਾਂ ਦੀ ਅਸੀਂ ਇਨਕੁਆਇਰੀ ਇੱਥੇ ਕਰਾਂਗੇ। ਦੂਜਾ ਮੇਰਾ ਅੱਜ ਉਹਨਾਂ ਨੂੰ ਪੁਆਇੰਟ ਸੀ ਕਿ ਇਹਨਾਂ ਦੇ ਵੈਪਨ ਜਿਹੜੇ, ਉਹ ਵੈਪਨ ਇਹਨਾਂ ਨੇ ਦਾ ਜਮ੍ਹਾਂ ਕਰਾਏ ਹਨ ਜਾਂ ਨਹੀਂ, ਤੇ ਉਹਨਾਂ ਨੇ ਕਿਹਾ ਇੱਕ ਚਿੱਠੀ ਲਿਖ ਦਿਓ, ਉਹ ਸਾਨੂੰ ਦੇ ਦਿਓ ਤੇ ਅਸੀਂ ਇਹਨਾਂ ਦੇ ਵੈਪਨਸ ਜਿਹੜੇ ਨੇ ਉਹ ਵਾਪਸ ਲੈ ਲਾ ਤੇ ਜਾਣਗੇ ਚਾਰੋਂ ਐਸ ਐਚ ਓ ਦੇ। ਦੂਜਾ ਤੀਜਾ ਪੁਆਇੰਟ ਮੈਂ ਉਹਨਾਂ ਨੂੰ ਇਹ ਕਿਹਾ ਸੀ, ਜਿਹੜਾ ਰੋਨੀ ਸਿੰਘ ਦੀ ਗੱਡੀ ਕੋਰਟ ਜਾ ਰਹੀ ਸੀ, ਉਸ ਵਿੱਚ ਪੁਲਿਸ ਮੁਲਾਜ਼ਮ ਅਜੇ ਵੀ ਗੱਡੀ ਚਲਾ ਰਹੇ ਨੇ, ਤੇ ਜਿਹੜਾ ਸਸਪੈਂਡਡ ਆਫਿਸਰ ਹੁੰਦਾ ਉਸ ਨੂੰ ਕੀ ਮੁਲਾਜ਼ਮ ਨਾਲ ਦਿੱਤਾ ਜਾਂਦਾ ਹੈ ਗਨਮੈਨ ਤੇ ਉਹਨਾਂ ਦੀ ਗੱਡੀਆਂ ਚਲਾਉਣ ਲਈ? ਤੇ ਇਸ 'ਤੇ ਵੀ ਉਹਨਾਂ ਨੇ ਕਿਹਾ ਮੈਂ ਇਨਕੁਆਇਰੀ ਕਰਕੇ ਦੱਸੂੰਗਾ। ਹੋਰ ਅੱਜ ਦੀ ਸਭ ਤੋਂ ਵੱਡੀ ਖਬਰ ਹੈ ਵੈ
ਉਹਨਾਂ ਨੇ ਤੁਸੀਂ ਇਨਵੈਸਟੀਗੇਸ਼ਨ ਦੇ ਵਿੱਚ ਕਿੰਨਾ ਪਾਰਟ ਲਿੱਤਾ ਹੈ, ਕਰਨਲ ਬਾਠ ਦਾ ਕਿੰਨੀ ਭੂਮਿਕਾ ਰਹੀ ਹੈ ਇਨਵੈਸਟੀਗੇਸ਼ਨ?
ਜੀ, ਸਾਡੇ ਨਾਲ ਉਹ ਇਨ ਟੱਚ ਹੈਗੇ। ਕਰਨਲ ਬਾਠ ਦੀ ਸਟੇਟਮੈਂਟ ਹੋ ਚੁੱਕੀ ਹੈ। ਐਫ ਆਈ ਆਰ ਉਹਨਾਂ ਨੇ ਉਹਨਾਂ ਨੇ ਹੀ ਐਫ ਆਈ ਆਰ ਉਹ ਕੀਤੀ ਹੈ। ਉਹਨਾਂ ਨੇ ਕੋਰਟ ਤੇ ਜੱਜ ਸਾਹਿਬ ਨੂੰ ਵੀ ਕਿਹਾ ਸੀ ਅਸੀਂ ਉਹਨਾਂ ਨੂੰ ਅਰੈਸਟ ਕਰਨ ਲਈ ਫਿਰ ਰਹੇ ਹਾਂ, ਮਗਰ ਉਹ ਦੇਖੋ ਪੁਲਿਸ ਵਾਲੇ ਨੇ ਇਹਨਾਂ ਨੂੰ ਪਤਾ ਭੱਜਣਾ ਕਿੱਦਾਂ, ਇਹਨਾਂ ਨੂੰ ਸਾਰੇ ਰਾਹ ਆਉਂਦੇ ਨੇ ਤੇ ਇਹ ਆਪਣੇ ਆਪ ਨੂੰ ਭੱਜੇ ਹੋਏ ਸੱਤਰ ਦਿਨ ਤੋਂ। ਦੇਖੋ, ਪੁਲਿਸ ਹੀ ਹੈਲਪ ਕਰ ਰਹੀ ਹੋਏਗੀ, ਮਤਲਬ ਇੱਦਾਂ ਜਿਹੜੀ ਪੰਜਾਬ ਪੁਲਿਸ ਹੈ ਉਹਨਾਂ ਨੂੰ ਸਪੋਰਟ ਕਰ ਰਹੀ ਹੈ ਜਿਵੇਂ, ਕਿਉਂਕਿ ਬਹੁਤ ਵਾਰ ਇਹ ਸਿਵਲ ਲਾਈਨ ਪੁਲਿਸ ਸਟੇਸ਼ਨ ਦੇ ਅੰਦਰ ਉਹਨਾਂ ਦੇ ਘਰ ਹਨ, ਉੱਥੇ ਜਾ ਕੇ ਵੀ ਰਹਿੰਦੇ, ਤੇ ਅਗਰ ਪੁਲਿਸ ਉਹਨਾਂ ਨੂੰ ਹੈਲਪ ਨਾ ਕਰੇ ਤੇ ਉਹ ਇੱਦਾਂ ਭੱਜ ਨਹੀਂ ਸਕਦੇ। ਦੂਜੀ ਗੱਲ, ਸਿੱਟ ਵਾਲੇ ਆ ਕੇ ਰੇਡ ਕਰਕੇ ਗਏ। ਜਦੋਂ ਉਹ ਆਉਂਦੇ ਨੇ ਇੱਥੇ ਉਹਨਾਂ ਨੂੰ ਫੜਨ, ਜਦੋਂ ਆਉਂਦੇ ਨੇ ਤੇ ਉੱਥੇ ਇੱਥੇ ਐਂਟਰੀ ਕਰਨੀ ਪੈਂਦੀ ਹੈ। ਜਦੋਂ ਐਂਟਰੀ ਕਰਦੇ ਨੇ ਤੇ ਮਹਿਕਮਾ ਦੇ ਬੰਦੇ ਉਹਨਾਂ ਨੂੰ ਦੱਸ ਦਿੰਦੇ ਨੇ, ਉਹ ਭੱਜ ਜਾਂਦੇ ਨੇ। ਹੋਰ ਮਤਲਬ ਸਭ ਤੋਂ ਸ਼ਰਮਿੰਦਗੀ ਦੀ ਦੀ ਗੱਲ ਹੈ ਵੈ ਕਿ ਸੱਤਰ ਦਿਨ ਅੱਜ ਹੋ ਗਏ ਤੇ ਚਾਰ ਪੁਲਿਸ ਵਾਲੇ ਨਹੀਂ ਫੜੇ ਗਏ ਪੁਲਿਸ ਵਾਲਿਆਂ ਕੋਲੋਂ, ਤੇ ਇਸ ਵਿੱਚ ਕੋਈ ਨਾ ਕੋਈ ਤੇ ਵੱਡੀ ਇਨਵੋਲਵਮੈਂਟ ਹੋਏਗੀ ਜੀ। ਤੁਸੀਂ ਮੈਨੂੰ ਇਹ ਦੱਸੋ, ਅੱਜ ਇੱਕ ਕੋਈ ਬੱਚਾ ਉਹ ਹੁੰਦਾ ਕਿੰਨਾ ਚੌਵੀ ਘੰਟੇ 'ਚ ਇਹ ਫੜ ਲੈਂਦੇ ਨੇ, ਕੋਈ ਆਤੰਕਵਾਦੀ ਹੈ ਚੌਵੀ ਘੰਟੇ 'ਚ ਫੜ ਲੈਂਦੇ ਨੇ, ਤੇ ਇਹ ਚਾਰ ਆਤੰਕਵਾਦੀਆਂ ਨੂੰ ਫੜ ਨਹੀਂ ਸਕੇ ਹੈ, ਚਾਰ ਗੁੰਡਿਆਂ ਨੂੰ ਨਹੀਂ ਫੜ ਸਕੇ ਹੈ ਪੁਲਿਸ ਤੇ, ਜਿਨ੍ਹਾਂ ਦੇ ਘਰ ਇੱਥੇ ਨੇ, ਉਹਨਾਂ ਦੀ ਵਾਈਫਸ ਇੱਥੇ ਨੇ, ਉੱਥੇ ਘੁੰਮ ਰਹੇ ਨੇ, ਤੇ ਉਹਨਾਂ ਨੂੰ ਨਹੀਂ ਫੜ ਸਕਿਆ।
ਏਐਸਆਈ ਵਾਲੀ ਐਸਆਈਟੀ ਦਾ ਕੀ ਬਣਿਆ? ਉਹਦੇ ਵਿੱਚ ਤੁਸੀਂ ਕੋਈ ਭੂਮਿਕਾ ਦਿੱਤੀ ਜਾਂ ਉਹਨਾਂ ਨੇ ਇਨਵੈਸਟੀਗੇਸ਼ਨ ਦੀ ਕੋਈ ਰਿਪੋਰਟ ਤੁਹਾਡੇ ਤੱਕ ਪਹੁੰਚਾਈ? ਅੱਜ ਡੀਸੀ ਪਟਿਆਲਾ ਦੇ ਤੌਰ ਤੇ ਕੋਈ ਦੱਸਿਆ ਕਿ ਐਸਆਈਟੀ?
ਡੀਸੀ ਜੀ ਬੋਲਦੇ ਨੇ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਹੈ ਹੁਣ ਕਹਿ ਰਹੇ ਨੇ ਕਿ ਅਸੀਂ ਬੰਦ ਹੋ ਗਈ ਸੀ, ਤੇ ਅੱਜ ਵਰੁਣ ਸਰ ਨੇ ਬੋਲਿਆ ਕਿ ਮੈਂ ਵਾਪਸ ਉਸਨੂੰ ਓਪਨ ਕੀਤਾ ਅੱਠ ਬੰਦਿਆਂ ਲਈ। ਹੁਣ ਉਹਨਾਂ ਨੇ ਕਿਹਾ ਮੈਂ ਵਾਪਸ ਓਪਨ ਕੀਤਾ ਤੇ ਹੁਣ ਵਾਪਸ ਉਹਨਾਂ ਨੂੰ ਟਾਈਮ ਹੈ। ਤੇ ਜੀ I God knows what they are up to.
ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਸੀ, ਤੁਹਾਨੂੰ ਛੇ ਵਜੇ ਤੱਕ ਦਾ ਵਾਅਦਾ ਕੀਤਾ ਸੀ, ਮੁੜ ਕੇ ਕੋਈ ਗੱਲ ਹੋਈ, ਮੀਟਿੰਗ ਹੋਈ?
ਜੀ, ਅੱਜ ਤੱਕ ਮੁੱਖ ਮੰਤਰੀ ਸਾਹਿਬ ਦੇ ਉੱਥੋਂ ਕੋਈ ਫੋਨ ਨਹੀਂ ਆਇਆ। ਉਹਨਾਂ ਦੇ ਓ ਐਸ ਡੀ ਨੂੰ ਮੈਂ ਦਸ ਫੋਨ ਕੀਤੇ ਹੋਣੇ, ਉਸ ਤੋਂ ਬਾਅਦ ਉਹਨਾਂ ਨੇ ਕੋਈ ਰਿਪਲਾਈ ਨਹੀਂ ਦਿੱਤਾ। ਮੁੱਖ ਮੰਤਰੀ ਸਾਹਿਬ ਜਿਹੜੇ ਹਰ ਕਹਿੰਦੇ ਨੇ ਸ਼ਹੀਦਾਂ ਦੇ ਘਰ ਪਹੁੰਚ ਜਾਂਦੇ ਨੇ, ਤੇ ਉਹ ਸ਼ਹੀਦ ਕੀ ਵੇਟ ਕਰ ਰਹੇ ਸੀ ਸਾਡੇ ਹਸਬੈਂਡ ਸ਼ਹੀਦ ਹੋ ਜਾਣ ਫੇਰ ਆਉਣਗੇ। ਸਾਨੂੰ ਇਹ ਜਿਹੇ ਮੁੱਖ ਮੰਤਰੀਆਂ ਦਾ ਕੀ ਕਰਨਾ? ਨਾ ਕੋਈ ਸਾਨੂੰ ਪੋਲੀਟੀਸ਼ੀਅਨ ਦਾ ਸਪੋਰਟ ਮਿਲਿਆ, ਨਾ ਕੋਈ ਪੋਲੀਟੀਕਲ ਸਪੋਰਟ ਮਿਲਿਆ, ਨਾ ਅੱਜ ਤੱਕ ਉਹਨਾਂ ਦੇ ਘਰੋਂ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਜਾਂ ਕਿਸੇ ਦਾ ਵੀ ਕੋਈ ਫੋਨ ਆਇਆ। ਹਾਂ, ਜਿਸ ਦਿਨ ਅਸੀਂ ਮਿਲ ਕੇ ਆਏ, ਉਸਦੇ ਅਗਲੇ ਦਿਨ ਸਾਡੇ ਕੋਲ ਇੱਕ ਰਿਕਮੈਂਡੇਸ਼ਨ, ਉਹਨਾਂ ਦਾ ਇੱਕ ਮੀਡੀਆ ਪਰਸਨ ਹੈ ਪੰਨ ਪੰਨੂ ਕੋਈ, ਉਹ ਸੀਗੇ, ਉਹ ਆਏ ਸੀਗੇ। ਉਹਨਾਂ ਨੇ ਸਾਨੂੰ ਅੱਗੋਂ ਦੀ ਮੰਗ ਰੱਖੀ ਕਿ ਤੁਸੀਂ ਅਗਰ ਸੀਬੀਆਈ ਇਨਕੁਆਇਰੀ ਕੋਰਟ ਤੋਂ ਰਿਟ ਵਾਪਸ ਲੈ ਲਓਗੇ ਤੇ ਅਸੀਂ ਐਸਐਸਪੀ ਨਾਨਕ ਨੂੰ ਇੱਥੋਂ ਦੀ ਬਾਹਰ ਕੱਢ ਦਾਂਗੇ ਤੇ ਇਹਨਾਂ ਨੂੰ ਚਾਰ ਦੇ ਅਗੇਂਸਟ ਆਪਾਂ ਡਿਪਾਰਟਮੈਂਟ ਇਨਕੁਆਇਰੀ ਤੇ ਇਹਨਾਂ ਨੂੰ ਸਜ਼ਾ ਦੇ ਦਾਂਗੇ, ਮਗਰ ਤੁਸੀਂ ਆਪਣੀ ਸੀਬੀਆਈ ਇਨਕੁਆਇਰੀ ਦੀ ਮੰਗ ਵਾਪਸ ਲੈ ਲਓ। ਆਰਮੀ ਅਫਸਰ ਸਾਡੇ ਨਾਲ ਹੈ, ਸਾਡੇ ਡਿਪਾਰਟਮੈਂਟ ਸਾਡੇ ਨਾਲ ਹੈ, ਸਰ ਦਾ ਡਿਪਾਰਟਮੈਂਟ ਸਰ ਦੇ ਨਾਲ ਹੈ। ਐਂਡ ਅਸੀਂ ਦੇਖੋ ਜੀ, ਅਸੀਂ ਇੱਕੋ ਚੀਜ਼ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ, ਅਗਰ ਮੇਰੇ ਹਸਬੈਂਡ ਗਲਤ ਹਨ ਤੇ ਉਹਨਾਂ ਨੂੰ ਵੀ ਉਨੀ ਹੀ ਸਜ਼ਾ ਮਿਲੇ। ਮੈਂ ਇੱਕ ਜਸਟਿਸ ਦੀ ਗੱਲ ਕਰ ਰਹੀ ਹਾਂ, ਜੋ ਗਲਤ ਹੈ ਉਸ ਨੂੰ ਉਨੀ ਹੀ ਸਜ਼ਾ ਮਿਲੇ। ਸਾਰੇ ਐਵੀਡੈਂਸ ਹੋਣ ਤੋਂ ਬਾਵਜੂਦ, ਕੰਪਲੀਟ ਮਤਲਬ ਏ ਟੂ ਜ਼ੈਡ ਐਵੀਡੈਂਸ ਹੈ, ਉਸ ਤੋਂ ਬਾਅਦ ਵੀ ਪੁਲਿਸ ਮਹਿਕਮੇ ਨੂੰ ਚਾਰ ਐਸ ਐਚ ਓ ਨੂੰ ਫੜਨ ਤੇ ਇੰਨੀ ਪ੍ਰੋਬਲਮ ਹੈ। ਤੁਸੀਂ ਤੁਸੀਂ ਦੇਖਿਆ ਹੀ ਹੋਣਾ, ਜਿਹੜਾ ਨਾਨਕ ਸੀਗਾ, ਉਹਨਾਂ ਨੇ ਅੱਜ ਤੱਕ ਉਹ ਚਾਰ ਐਸ ਐਚ ਓ ਦਾ ਨਾਮ ਲੈਣ ਤੋਂ ਡਰਦੇ ਸੀ।
ਤੁਹਾਨੂੰ ਕੋਈ ਸ਼ੰਕਾ ਤਾਂ ਨਹੀਂ ਵੀ ਚੰਡੀਗੜ੍ਹ ਪੁਲਿਸ ਤੇ?
ਨਹੀਂ ਜੀ, ਚੰਡੀਗੜ੍ਹ ਪੁਲਿਸ ਨੇ ਕੋਰਟ ਤੇ ਆਪੇ ਹੀ ਗੱਲ ਕਹੀ ਹੈ ਕਿ ਅਸੀਂ ਉਹਨਾਂ ਨੂੰ ਅਰੈਸਟ ਕਰਨਾ ਹੈ। ਉਹਨਾਂ ਨੇ ਬੋਲਿਆ ਡਿਸਮਿਸ ਕਿਉਂ ਕੀਤੀ ਜਾਏ, ਤੇ ਉਹਨਾਂ ਨੇ ਕਿਹਾ ਕਿਉਂਕਿ ਡਿਸਮਿਸ ਇਸ ਕਰਕੇ ਕੀਤੀ ਜਾਏ ਕਿਉਂਕਿ ਅਸੀਂ ਉਹਨਾਂ ਨੂੰ ਅਰੈਸਟ ਕਰਨਾ ਹੈ। ਤਾਂ we have no problem with duty, because ਤਾਂ ਹੀ ਅਸੀਂ ਪੰਜਾਬ ਦੇ ਬਾਹਰ ਦਿੱਤੀ ਸੀਗੀ, ਕਿਉਂਕਿ ਅਗਰ ਪੰਜਾਬ ਦੇ ਬਾਹਰ ਨਹੀਂ ਹੁੰਦੀ ਤੇ ਇਹ ਚਾਰ ਐਸ ਐਚ ਓ ਅੱਜ ਡਿਊਟੀਆਂ ਅੱਜ ਫਿਰ ਕਿਸੇ ਹੋਰ ਪਰਿਵਾਰ ਤੇ ਔਰ ਕਿਸੇ ਹੋਰ ਦਾ ਬੱਚਾ ਮਾਰ ਚੁੱਕੇ ਹੁੰਦੇ। ਜੀ, ਐਸ ਐਸ ਪੀ ਵਰਮਾ ਉਹ ਨਾਭਾ ਗਏ ਹੋਏ ਸੀਗੇ, ਹੁਣੇ ਸਾਢੇ ਤਿੰਨ ਵਜੇ ਆਏ ਸੀ। ਅਸੀਂ ਡੀ ਸੀ ਆਫਿਸ ਤੇ ਮਿਲੇ ਹਾਂ। ਉਹਨਾਂ ਨੇ ਕਿਹਾ ਮੈਂ ਚਾਰ ਅੱਠ ਬੰਦਿਆਂ ਦੀ ਇਨਕੁਆਇਰੀ ਓਪਨ ਕੀਤੀ ਹੈ। ਐਂਡ ਜੋ ਅੱਠ ਕਾਂਸਟੇਬਲ ਸੀਗੇ, ਮਗਰ ਇਹ ਚਾਰ ਐਸ ਐਚ ਓਜ਼ ਦੀ ਨਹੀਂ ਓਪਨ ਕਰ ਰਹੇ।
ਕਿਹੜੇ ਕਿਹੜੇ ਬੰਦੇ ਜੀ?
ਉਹ ਕਹਿੰਦੇ ਕਿਉਂਕਿ ਉਹ ਜ਼ਿਲ੍ਹੇ ਤੋਂ ਬਾਹਰ ਪੋਸਟਿੰਗ ਹੈ, ਉਹ ਹੈਗੇ ਦੋ ਲੁਧਿਆਣੇ ਤੇ ਦੋ ਬਠਿੰਡੇ, ਤੇ ਉਹ ਕਹਿੰਦੇ ਨੇ ਅਸੀਂ ਉਹਨਾਂ ਨੂੰ ਈਅਰ ਮਾਰਕ ਕਰ ਦਿੱਤੀ ਹੈ ਬਠਿੰਡੇ ਹੋਰ ਲੁਧਿਆਣਾ ਨੂੰ ਕਿ ਇਨਕੁਆਇਰੀ ਕੀਤੀ ਜਾਏ। ਬਟ ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਸੱਠ ਸੱਤਰ ਦਿਨ ਬਾਅਦ ਪੁਲਿਸ ਮਹਿਕਮੇ ਨੂੰ ਯਾਦ ਆ ਰਹੀ ਹੈ ਡਿਪਾਰਟਮੈਂਟਲ ਇਨਕੁਆਇਰੀ ਦੀ। ਉਦੋਂ ਤੇ ਐਸ ਐਸ ਪੀ ਨਾਨਕ ਨੇ ਵੱਡੀ ਵੱਡੀ ਗੱਲ ਕਹੀ ਸੀ, ਇੱਕ ਸੌ ਸੱਠ ਦਿਨ ਦੀ ਇਨਕੁਆਇਰੀ ਜਿਹੜੀ ਅਸੀਂ ਪੰਤਾਲੀ ਦਿਨ 'ਚ ਕਰਾਂਗੇ, ਤੇ ਉਹ ਪੰਤਾਲੀ ਦਿਨ ਖਤਮ ਹੋਏ ਵੀ ਪੰਦਰਾਂ ਦਿਨ ਹੋ ਗਏ ਜੀ।
ਮੈਮ, ਤੁਸੀਂ ਡਿਫੈਂਸ ਮਿਨਿਸਟਰ ਨੂੰ ਮਿਲ ਕੇ ਆਏ ਸੀ, ਉਸ ਤੋਂ ਬਾਅਦ ਕੀ ਤਬਦੀਲੀ ਹੋਈ ਹੈ? ਕੀ ਆਰਮੀ ਦੇ ਇਸ ਦੇ ਵਿੱਚ ਕੋਈ ਇਨਵੋਲਵਮੈਂਟ ਦਿਖਾਈ ਹੈ?
ਮੈਂ ਅਜੇ ਉਹਨਾਂ ਦੇ ਪਰਿਵਾਰ ਨੂੰ ਮਿਲੀ ਨਹੀਂ ਹਾਂ, ਨਾ ਮੈਂ ਅਜੇ ਰਾਜਪੁਰਾ ਵਾਲੇ ਨੂੰ ਮਿਲੀ ਹਾਂ। ਉਹਨਾਂ ਨੂੰ ਮੇਰੀ ਉਹਨਾਂ ਨੂੰ ਵਨ ਟੂ ਵਨ ਮੀਟਿੰਗ ਨਹੀਂ ਹੋਈ ਹੈ, ਮੈਂ ਉਹਨਾਂ ਨੂੰ ਅਜੇ ਮਿਲੀ ਨਹੀਂ ਹਾਂ। ਬਟ ਤੁਸੀਂ ਇਹ ਦੇਖੋ, ਪੰਜਾਬ ਦੇ ਅੰਦਰ ਜਦੋਂ ਤੋਂ ਇਹ ਚਾਰ ਐਸ ਐਚ ਓ ਫੜੇ ਗਏ, ਉਸ ਤੋਂ ਬਾਅਦ ਐਨਕਾਊਂਟਰ ਨਹੀਂ ਹੋ ਰਹੇ। ਮਤਲਬ ਇਹ ਚਾਰ ਹੀ ਬੰਦੇ ਸੀਗੇ ਪੂਰੇ ਪੰਜਾਬ ਪੁਲਿਸ ਕੋਲ ਜਿਹੜੇ ਐਨਕਾਊਂਟਰ ਕਰਦੇ ਸੀਗੇ। ਤੁਸੀਂ ਦੇਖਿਆ ਹੋਣਾ ਇਸ ਜ਼ਿਲ੍ਹੇ 'ਚ ਕੋਈ ਐਨਕਾਊਂਟਰ ਨਹੀਂ ਹੋਇਆ ਜੀ ਉਸ ਤੋਂ ਬਾਅਦ।
ਤੇ ਮਤਲਬ ਕੀ ਸੀਗਾ ਇਸ ਦਾ? ਮਤਲਬ ਇਹ ਚਾਰ ਬੰਦੇ ਹੀ ਪੂਰੇ ਪੁਲਿਸ ਮਹਿਕਮੇ ਤੇ ਇਹੀਓ ਚਾਰ ਅਫਸਰ ਰਹਿ ਗਏ ਜੋ ਪਕੜੇ ਨਹੀਂ ਜਾਂਦੇ, ਜੋ ਐਸਐਸਪੀ ਨਾਨਕ ਜਿਹੜਾ ਹੈ, ਉਸਨੇ ਭਜਾਏ ਹੋਏ। ਐਸਐਸਪੀ ਨਾਨਕ ਜਿਸਨੇ ਸਭ ਤੋਂ ਦੂਜੀ ਗੱਲ, ਜਿਹੜੇ ਵੀ ਇਹ ਐਫ ਆਈ ਆਰ, ਕਰਨਲ ਸਾਹਿਬ the F I R ਕਰਨ ਤੇ ਡਿਲੇ ਸੀਗੇ, ਜਾਂ ਯੂਟੀ ਪੁਲਿਸ ਨੇ ਦੋ ਧਾਰਾ ਹੋਰ ਲਗਾਈਆਂ ਸੀਗੀਆਂ, ਇੱਕ ਇੱਕ ਸੌ ਇਕਾਨਵੇਂ, ਇੱਕ ਦੋ ਨੌਂ ਨੌਂ ਧਾਰਾ ਐਡ ਕੀਤੀ ਹੈ, ਜਿਹੜਾ ਸੈਂਟੀਮੈਂਟਲ ਰਿਲੀਜਨ ਨੂੰ ਹਰਟ ਕੀਤਾ ਜੀ। ਕੋਈ ਵੀ ਸਰਦਾਰ, ਉਸਦੇ ਬਾਲ ਕੇਸਾਂ ਤੋਂ ਖਿੱਚ ਕੇ ਸੱਟਣਾ ਮਤਲਬ ਸਾਡੀ ਬੇਇੱਜ਼ਤੀ ਹੈ। ਇਹ ਬਹੁਤ ਵੱਡੀ ਬੇਇੱਜ਼ਤੀ ਹੈ। I card, ਹਰ ਇੱਕ ਚੀਜ਼ ਅਲੱਗ ਅਲੱਗ ਹੈ, ਮਗਰ ਇੱਕ ਸਰਦਾਰ ਦਾ ਬਾਲ ਖਿੱਚ ਕੇ ਉਸਨੂੰ ਘਸੀਟਣਾ, ਇਹ ਇਸ ਤੋਂ ਵੱਡੀ ਬੇਇੱਜ਼ਤੀ ਕਿਸੇ ਸਰਦਾਰ ਲਈ ਨਹੀਂ ਹੋ।
ਹੁਣ ਇਸ ਸਾਰੇ ਮਾਮਲੇ ਦੇ ਵਿੱਚ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਅੱਗੇ ਮਾਮਲਾ ਕਿਵੇਂ ਵੱਧਦਾ ਹੈ, ਪਰ ਹਾਲੇ ਤੱਕ ਬਾਠ ਪਰਿਵਾਰ ਦੇ ਵੱਲੋਂ ਇਸ ਕੇਸ ਨੂੰ ਲੈ ਕੇ ਹਾਰ ਮੰਨਣ ਤੇ ਉਹ ਨਜ਼ਰ ਨਹੀਂ ਆ ਰਹੇ। ਉਹ ਕਹਿ ਰਹੇ ਨੇ ਕਿ ਸਿਰੇ ਤੱਕ ਅਸੀਂ ਲੜਾਈ ਲੜਾਂਗੇ ਔਰ ਹਾਲੇ ਤੱਕ ਹੋਈ ਕਾਨੂੰਨੀ ਕਾਰਵਾਈ ਜਿਹੜੀ ਅਦਾਲਤੀ ਪ੍ਰਕਿਰਿਆ ਦੇ ਜ਼ਰੀਏ ਹੋਈ ਹੈ, ਉਸ ਦੇ ਉੱਤੇ ਉਹਨਾਂ ਨੇ ਤਸੱਲੀ ਪ੍ਰਗਟ ਕੀਤੀ ਹੈ, ਪਰ ਪਟਿਆਲਾ ਪੁਲਿਸ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਨੇ। inspector rony singh ਨੂੰ ਵੀ ਝਟਕਾ ਮਿਲ ਗਿਆ ਤੇ ਦੂਜੇ ਪਾਸੇ ਪਰਿਵਾਰ ਨੇ ਜਿਹੜੇ ਆਪਣੇ ਤੌਖਲੇ ਸੀ, ਖਦਸ਼ੇ ਸੀ, ਉਹ ਫੇਰ ਇੱਕ ਵਾਰੀ ਜਗ ਜ਼ਾਹਰ ਕੀਤੇ ਨੇ। ਤੁਹਾਡਾ ਕੀ ਮੰਨਣਾ ਇਸ ਕੇਸ ਦੇ ਵਿੱਚ, ਇਸ ਮਾਮਲੇ ਦੇ ਵਿੱਚ ਹੋਰ ਕੀ ਕੀ ਹੋਣਾ ਚਾਹੀਦਾ ਜੋ ਹੁਣ ਤੱਕ ਨਹੀਂ ਹੋਇਆ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।